ਸੋੜਾ ਕੀਤਾ ਜਾ ਰਿਹਾ ਅੱਜ ਸਸਰਾਲੀ ਪਿੰਡ ਦੇ ਵਿੱਚ ਪਹੁੰਚਿਓ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੋ ਮੌਸਮਾਲ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਬਹੁਤ ਪਾਣੀ ਦਰਿਆਵਾਂ ਦੇ ਵਿੱਚ ਬਿਆਸ ਦਰਿਆ ਤੇ ਸਤਲੁਜ ਦਰਿਆ ਤੇ ਪਾਣੀ ਵਧ ਰਿਹਾ ਸੋ ਬਿਆਸ ਦਰਿਆ ਦੇ ਵਿੱਚ ਤੇ ਬਹੁਤ ਸਾਰਾ ਨੁਕਸਾਨ ਹੋਇਆ ਜਿਹੜਾ ਸੁਲਤਾਨਪੁਰ ਲੋਧੀ ਜੀ ਮੈਂ ਕੱਲ ਜਾ ਕੇ ਆਇਆ ਪਹਿਲਾਂ ਵੀ ਉੱਥੇ ਕੰਟੀਨਿਊ ਜਾ ਰਿਹਾ 30000 ਏਕੜ ਦੇ ਕਰੀਬ ਉੱਥੇ ਨੁਕਸਾਨ ਹੋਇਆ ਬਹੁਤ ਸਾਰੇ ਘਰ ਜਿਹੜੇ ਰੁੜ ਗਏ ਸੋ ਉਹਨਾਂ ਨੂੰ ਸਪੈਸ਼ਲ ਗੁਜ਼ਾਰੀ ਦਾ ਹੁਕਮ ਸਾਰੇ ਪੰਜਾਬ 'ਚ ਦਿੱਤੇ ਹੜਾਂ ਵਾਲੇ ਇ ਉਹਨਾਂ ਨੂੰ ਬੰਦਾ ਮੁਆਵਜ਼ਾ ਮਿਲੇਗਾ ਅੱਜ ਅਸੀਂ ਸਸਰਾਲੀ ਕਲੋਨੀ ਦੇ ਵਿੱਚ ਪੰਜ ਦਿਨ ਪਹਿਲਾਂ ਮੈਨੂੰ ਸਾਡੇ ਅਗਰਚਾ ਸਾਹਿਬ ਨੇ ਵੀਡੀਓ ਕਾਲ ਤੇ ਗੱਲ ਕੀਤੀ ਇੱਥੇ ਜਿਹੜਾ ਖੇਤਾਂ ਦਾ ਨੁਕਸਾਨ ਹੋ ਰਿਹਾ ਸੋ ਅਸੀਂ ਡੀਐਸਓ ਨਾਲ ਦੀ ਨਾਲ ਵੀਡੀਓ ਪਾਈ ਪੰਜ ਦਿਨ ਤੋਂ ਹੀ ਕੰਟੀਨਿਊ ਪ੍ਰਸ਼ਾਸਨ ਇੱਥੇ ਲੱਗਾ ਹੋਇਆ ਪਾਪੂਲਰਾਂ ਦੇ ਬੂਟੇ ਵੱਢ-ਵੱਢ ਕੇ ਪਾਣੀ ਦੀ ਰੋਕ ਲਾਉਣ ਵਾਸਤੇ ਪਾਣੀ ਤੁਸ਼ਿਤ ਤਾਂ ਕਾਫੀ ਦੂਰ ਹੈ ਪਰ ਫੇਰ ਵੀ ਜਿਹੜਾ ਪਾਣੀ ਦਾ ਵਹਾਅ ਹੈ ਬਹੁਤ ਤੇਜ਼ਾ ਮਿੱਟੀ ਨੂੰ ਰੋੜਦਾ ਜਾ ਰਿਹਾ ਬੂਟਿਆਂ ਨਾਲ ਥੋੜਾ ਫਰਕ ਪੈ ਰਿਹਾ ਹੋਰ ਵੀ ਪ੍ਰਸ਼ਾਸਨ ਲੱਗਾ ਹੈ ਕਿ ਅਸੀਂ ਪੂਰਾ ਰੋਕ ਲਾ ਲਈਏ ਪ੍ਰਸ਼ਾਸਨ ਦੇ ਵੱਲੋਂ ਸਾਡੇ ਬਲੰਗਪੁਰਨ ਸਾਹਿਬਾਨਾਂ ਵੱਲੋਂ ਹਰ ਵਾਰ ਸਾਡੇ ਸਰਪੰਚ ਸਾਹਿਬਾਨਾਂ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਹੈ ਤਾਂ ਕਿ ਆਪਣੇ ਆਪ ਪਾਪੂਲਰ ਕਟਵਾ ਕਟਵਾ ਕੇ ਜਿਹੜੇ ਪਾਣੀ ਨੂੰ ਰੋਕ ਲਈ ਜਾ ਰਹੀ ਹੈ ਤਾਂ ਜੋ ਇਹ ਤੁਸੀ ਨੂੰ ਬਚਾਇਆ ਜਾ ਸਕੇ ਸੋ ਪੂਰੀ ਕੋਸ਼ਿਸ਼ ਕਰ ਰਹੇ ਹਾਂ ਬਚੂਗਾ ਪ੍ਰਮਾਤਮਾ ਕਿਰਪਾ ਕਰੂਗਾ ਜਿਹੜਾ ਗਿਆਨ ਮਾਲ ਦਾ ਨੁਕਸਾਨ ਨਹੀਂ ਹੋ ਰਿਹਾ ਬਚਾ ਹੋ ਗਿਆ ਫਸਲਾਂ ਦਾ ਨੁਕਸਾਨ ਹੋਇਆ ਉਹ ਅਸੀਂ ਡੀਸਟੋਨ ਨੂੰ ਬੇਨਤੀ ਲਾਤੀ ਹੈ ਕਿ ਜਿੰਨਾ ਵੀ ਕਿਸੇ ਦਾ ਨੁਕਸਾਨ ਆ ਚਾਹੇ ਪਾਪੂਲਰ ਹੈ ਚਾਹੇ ਝੋਨਾ ਹੈ ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ ਇੱਕ ਇੱਕ ਜਿਹੜਾ ਵੀ ਨੁਕਸਾਨ ਆਇਆ ਹਰ ਫਸਲ ਦਾ ਝੋਨਾ ਚਾਹੇ ਵਿਚਾਰਾ ਹੈ ਚਾਹੇ ਪਾਪਨਰ ਹੈ ਉਹਦਾ ਜਿਹੜਾ ਅਸੀਂ ਇੱਕ ਇੱਕ ਮੋٹے ਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਮਿਲੂਗਾ ਸੋ ਅੱਜ ਅਸੀਂ ਖੜੇ ਆ ਪਹਿਲੇ ਕੰਟੀਨੂ ਬਕਾਲ ਬ੍ਰਦਰ ਆ ਰਿਹਾ ਸੀ ਸਾਡੀ ਟੀਮ ਆ ਰਹੀ ਸੀ ਬਲਾਕ ਪ੍ਰਧਾਨ ਸਹਿਬਾਨ ਆ ਰਹੇ ਸੀ ਅਫਸਰ ਸਹਿਬਾਨ ਇੱਥੇ ਘੁੰਮ ਰਹੇ ਸੀ ਕਿਉਂਕਿ ਖਿਆਲ ਰੱਖਿਆ ਜਾ ਰਿਹਾ ਕਿ ਤੁਸੀ ਨੂੰ ਬਚਾਇਆ ਜਾ ਸਕੇ ਪਾਣੀ ਅੱਜ ਜਿਹੜਾ ਸਾਡੇ ਸਰਪੰਚ ਸਾਹਿਬ ਜਾਂ ਬਲਾਕ ਪ੍ਰਧਾਨ ਸਹਿਬਾਨ ਦੱਸ ਰਿਹਾ ਕਿ ਕੱਲ੍ਹ ਨਾਲੋਂ ਅੱਜ ਥੋੜਾ ਪਾਣੀ ਘਟਿਆ ਤੇ ਪਰਮਾਤਮਾ ਅੱਗੇ ਹੀ ਬੇਨਤੀ ਹੈ ਕਿ ਇਹ ਬਹੁਤ ਨੁਕਸਾਨ ਹੋ ਗਿਆ ਹੁਣ ਕਿਰਪਾ ਕਰੇ ਪਾਣੀ ਘਟੇ ਕਿਉਂਕਿ ਬਿਆਸ ਦਰਿਆਲ ਪਾਣੀ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਸੋ ਉਹਨਾਂ ਲੋਕਾਂ ਨੂੰ ਵੀ ਅਸੀਂ ਸਪੈਸ਼ਲ ਗਜ਼ਾਬੀ ਦੇ ਅਫਸਰਾਂ ਨੂੰ ਦਿੱਤਿਆ ਕਿ ਜਦੋਂ ਵੀ ਪਾਣੀ ਘਟਦਾ ਇਹਨਾਂ ਜਿੰਨਾ ਵੀ ਨੁਕਸਾਨ ਹੋਇਆ ਇਹਨਾਂ ਤੇ ਬੰਦ ਦਾ ਮੁਆਵਜ਼ਾ ਉਹਨਾਂ ਨੂੰ ਮਿਲੂਗਾ ਸੋ ਲੋਕਾਂ ਦੇ ਕੱਲ ਜਾ ਕੇ ਘਰ ਖਾਲੀ ਕਰਾਏ ਘਰਾਂ ਚੋਂ ਪਿੰਡਾਂ ਦੇ ਪਿੰਡ ਜਿਹੜੇ ਵਿੱਚ ਬਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਸੋ ਪਿੰਡਾਂ ਦੇ ਲੋਕਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਮੁੱਖ ਮੰਤਰੀ ਸਾਹਿਬ ਖੁਦ ਕੱਲ ਹੈਲੀਕਾਪਟਰ ਵੀ ਉਸ ਗੁਰਦਾਸਪੁਰ ਪਠਾਨਕੋਟ ਏਰੀਆ ਦੇ ਵਿੱਚ ਛੱਡ ਕੇ ਆਏ ਨੇ ਕਿ ਜਿਹੜੇ ਘਰ ਵਿੱਚ ਇੱਕ ਇੱਕ ਘਰ ਵਿੱਚ ਮੈਂਬਰ ਰਹਿ ਜਾਂਦੇ ਆ ਉਹਨਾਂ ਨੂੰ ਨਾਜ ਨਹੀਂ ਆ ਕਰਾ ਸਕੇ ਉਹਨਾਂ ਦੀ ਜਾਨ ਦੀ ਰੱਖਿਆ ਕੀਤੀ ਜਾ ਸਕੇ ਸੋ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਆਪਣਾ ਹੈਲੀਕਾਪਟਰ ਛੱਡ ਕੇ ਆਪ ਕਾਰ ਦੇ ਵਿੱਚ ਆਏ ਆ ਨਹੀਂ ਤੇ ਪਹਿਲੇ ਮੁੱਖ ਮੰਤਰੀ ਇੱਕ ਰਾਉਂਡ ਜਾਂ ਲਾ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਚਲੇ ਜਾਂਦੇ ਸੀ ਤੇ ਕੱਲ ਮੈਂ ਹੋਰ ਇੱਕ ਹਾਸੋਣੀ ਗੱਲ ਦੇਖੀ ਅਸੀਂ ਤੇ ਲੋਕਾਂ ਨੂੰ ਬੇਨਤੀਆਂ ਕਰ ਕਰਕੇ ਪਾਣੀ ਜੋ ਬਾਹਰ ਕੱਢ ਰਹੇ ਸੀ ਤੇ ਬਾਜਵਾ ਸਾਹਿਬ ਇੱਕ ਚਲਦੀ ਫਿਰਦੀ ਪਾਣੀ ਵਾਲੀ ਬੱਸ ਵੀਡੀਓ ਬਣਾਉਣ ਲਈ ਲੈ ਆਏ ਉੱਥੇ ਰਾਣੇ ਦਾ ਬੇਟਾ ਤੇ ਬਾਜਵਾ ਸਾਹਿਬ ਦੀ ਪੂਰੀ ਤਿੱਖੀ ਬਹਿਸ ਤੁਹਾਡੇ ਚਰਨਾਂ ਦੇ ਵੀ ਤੁਸੀਂ ਦੇਖੀ ਹੋਣੀ ਹੈ ਵੀ ਉੱਥੇ ਲੜਾਈਆਂ ਕਰਨ ਜਾ ਰਹੇ ਉਹ ਟੈਗ ਲੜਾਈਆਂ ਦਾ ਨਹੀਂ ਲੋਕਾਂ ਦੀ ਜਾਨ ਬਚਾਉਂਦਾ ਸੋ ਪਾਰਟੀ ਆਮ ਆਦਮੀ ਪਾਰਟੀ ਸਰਕਾਰ ਲੱਗੀ ਹਾਂ ਸਰ ਕਿੰਨਾ ਏਰੀਆ ਪ੍ਰਭਾਵਿਤ ਹੈ ਕਿਉਂਕਿ ਤੁਹਾਡਾ ਮਹਿਕਮਾ ਵਾ ਕੀ ਲੱਗਦਾ ਵਾ ਕੋਈ ਦੇਖੋ ਆਪਣੇ ਜਿਹੜੇ ਇਹ ਪਿੰਡਾਂ ਦਾ ਜਿਹੜਾ ਸਸਰਾਲੀ ਦੇ ਵਿੱਚ ਨੁਕਸਾਨ ਹੋਇਆ ਉਹ ਅਸੀਂ ਪੂਰਾ ਮੁਆਵਜ਼ਾ ਦੇਵਾਂਗੇ ਸੁਲਤਾਨਪੁਰ ਲੋਧੀ ਦੇ ਵਿੱਚ ਤਕਰੀਬਨ 30000 ਏਕੜ ਦਾ ਨੁਕਸਾਨ ਹੋਇਆ ਹੋਰ ਲੱਗ ਗਿਆ ਕਿਸੇ 5000 ਕੀ ਤੇ 1000 ਜਿੰਨਾ ਵੀ ਪੂਰੇ ਪੰਜਾਬ 'ਚ ਨੁਕਸਾਨ ਹੋਇਆ ਕਿਉਂਕਿ ਸਪੈਸ਼ਲ ਗਦਾਵਰੀ ਤੋਂ ਬਾਅਦ ਹੀ ਪਤਾ ਲੱਗਣਾ ਸੋ ਜਿਹੜੀ ਜਿੰਨੀ ਵੀ ਗਦਾਵਰੀ ਹੋਏਗੀ ਜਿੰਦਾ ਵੀ ਨੁਕਸਾਨ ਹੋਊਗਾ ਉਹ ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇਵਾਂਗੇ ਠੀਕ ਸਰ ਤੁਸੀਂ ਲੋਕਸਾਨਾਂ ਨੂੰ ਵੀ ਮਿਲਦੇ ਹੋ ਜਾ ਕੇ ਕੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਮੁਆਵਜ਼ਾ ਜਿਹੜਾ ਸਾਨ ਭਰਾਏ ਕਈਆਂ ਦੀਆਂ ਜ਼ਮੀਨਾਂ ਠਿੱਕੇ ਤੇ ਆ ਉਹ ਕਹਿੰਦੇ ਵੀ ਜਿਹੜੀ ਜਿਹਦੇ ਨਾਂ ਤੇ ਜ਼ਮੀਨ ਹੁੰਦੀ ਹੈ ਮੁਆਵਜ਼ਾ ਉਹਦੇ ਖਾਤੇ ਚਲ ਜਾਂਦਾ ਤੁਸੀਂ ਇੱਥੇ ਵੀ ਖਿਆਲ ਰੱਖਿਓ ਜਿਨਨੇ ਖੇਤੀ ਕੀਤੀ ਆ ਉਸ ਕਿਸਾਨ ਨੂੰ ਹੀ ਇਹਦਾ ਮਾਵਜਾ ਆਪਾਂ ਡਿਊਟੀ ਲਗਾ ਕੇ ਅਸਲ ਵਿੱਚ ਚੈੱਕ ਕਰਵਾ ਕੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਹੀ ਮਾਵਜਾ ਮਿਲੂਗਾ। ਧੰਨਵਾਦ। ਜੀ ਸਾਹਿਬ ਕੀ ਹੋਇਆ ਉਹ ਬੰਨ ਜਿਹੜਾ ਟੁੱਟ ਗਿਆ ਸੀ ਲੋਕਾਂ ਕੋਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਇਹ ਪੂਰੀ ਮਦਦ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੇ ਹਾਲਾਤ ਨਹੀਂ ਜਾਇਜ਼ਾ ਲਿਆ ਗਿਆ। ਨਹੀਂ ਸਾਰੇ ਪ੍ਰਸ਼ਾਸਨ ਇੱਥੇ ਮੌਜੂਦ ਹੈ। ਸਾਰਾ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਬੀਡੀਪੀ ਉਹ ਨਰੇਗਾ ਵਰਕਰ ਸਾਰਾ ਇਰੀਗੇਸ਼ਨ ਮਹਿਕਮਾ ਮੰਤਰੀ ਸਾਹਿਬ ਆਪ ਖੁਦ ਚੱਲ ਕੇ ਆਏ ਨੇ ਔਰ ਇਹਨਾਂ ਤੋਂ ਵੱਲੋਂ ਟੀਮ ਲਗਾਤਾਰ ਇੱਥੇ ਭੇਜੀ ਜਾ ਰਹੀ ਹੈ। ਤਾਕੀ ਇੱਥੇ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸੱਟ ਹੈ ਉਹ ਅੰਦਰ ਨਾ ਮਤਲਬ ਟੂਸੀ ਬੰਦ ਜਿਹੜਾ ਹੈਗਾ ਉਹ ਨਾ ਟੁੱਟੇ ਉਹਨੂੰ ਸੱਟ ਨਾ ਲੱਗੇ ਤੇ ਇਹਦੇ ਕਰ ਇਹਦੇ ਇਹਨੂੰ ਬਚਾ ਬਚਾਉਣ ਵਾਸਤੇ ਜਿਹੜੇ ਵੀ ਯਤਨ ਹੈ ਉਹ ਕੀਤੇ ਜਾ ਰਹੇ ਨੇ ਤਰਕਤਾ ਨੂੰ ਬੰਦ ਕੇ ਉਥੇ ਬੰਨ੍ਹ ਦਾ ਸਿੱਟਾ ਜਾ ਰਿਹਾ ਔਰ ਜੇਸੀਬ ਮਸ਼ੀਨਾਂ ਸਾਰੀਆਂ ਲਾਈ ਜਾ ਰਹੀਆਂ ਉੱਥੇ ਔਰ ਬੈਗਸ ਵੀ ਜਿਹੜੇ ਹੈਗੇ ਆ ਉਹ ਵੀ ਲਾਏ ਜਾ ਰਹੇ ਆ ਪਰ ਪਾਣੀ ਦਾ ਬਹਾਵ ਜਿਹੜਾ ਹੈ ਕਾਫੀ ਤੇਜ਼ ਹੈ ਔਰ ਪਰ ਅਸੀਂ ਸਾਨੂੰ ਲੱਗਦਾ ਵੀ ਅਸੀਂ ਕੰਟਰੋਲ ਕਰ ਲਾਂਗੇ ਨੁਕਸਾਨ ਘੱਟ ਤੋਂ ਘੱਟ ਜਿਹੜਾ ਹੈਗਾ ਉਹ ਲੁਧਿਆਣਾ ਦਾ ਕਿੰਨਾ ਏਰੀਆ ਸਰ ਹੁਣ ਤੱਕ ਪ੍ਰਭਾਵਿਤ ਹੋ ਚੁੱਕਿਆ ਕੋਈ ਆਈਡੀਆ ਹੈ ਤੁਹਾਨੂੰ ਨਹੀਂ ਹਜੇ ਤੱਕ ਉੱਪਰ ਵਾਲੇ ਦੀ ਮੇਅਰ ਦੇ ਨਾਲ ਹਜੇ ਤੱਕ ਪਿੰਡਾਂ 'ਚ ਪਾਣੀ ਨਹਿਰ ਦਾ ਪਾਣੀ ਦੀ ਮਾਰ ਨਹੀਂ ਹੋਈ ਹੈ ਅਸੀਂ ਲੱਗੇ ਹੋਏ ਹਾਂ ਪ੍ਰਸ਼ਾਸਨ ਬਿਲਕੁਲ ਸਤਰਕ ਹੈ ਸਾਰਾ ਕੰਮ ਛੱਡ ਕੇ ਸਿਰਫ ਹੜ੍ਹਾਂ ਦਾ ਦੇਖ ਰਹੇ ਹਾਂ ਅਸੀਂ ਔਰ ਇੱਕ ਦੋ ਪਿੰਡਾਂ ਦੇ ਵਿੱਚ ਛੱਪੜ ਓਵਰਫਲੋ ਕਰਕੇ ਪ੍ਰੋਬਲਮ ਆਈ ਸੀ ਉੱਥੇ ਸਾਰੀ ਜਿਹੜਾ ਹੈਗਾ ਟੀਮ ਨੇ ਸਕੂਲਾਂ ਦੇ ਵਿੱਚ ਅਰੇਂਜਮੈਂਟ ਕੀਤੇ ਹੋਏ ਨੇ ਸਕੂਲ ਦੇ ਵਿੱਚ ਉੱਥੇ ਪਿੰਡ ਵਾਲੇ ਵਸਨੀਕ ਗਏ ਸੀ ਔਰ ਉਹ ਵਾਪਸ ਮੁੜ ਆਪਣੇ ਘਰਾਂ ਦੇ ਵਿੱਚ ਚਲੇ ਗਏ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਸਰ ਕਰੋ ਆਲੇ ਦੁਆਲੇ ਦੇ ਪਿੰਡਾਂ ਦੀ ਜਿੱਥੇ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਉੱਥੇ ਮਦਦ ਕਰੋ ਔਰ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੋ ਅਸੀਂ ਸਾਰੇ ਲੱਗੇ ਹੋਏ ਨੇ ਇੱਥੇ ਜੋ ਵੀ ਹੋ ਸਕਦਾ ਸਾਡੇ ਤੋਂ ਬਣ ਬਣ ਸਕਦਾ ਉਹ ਕਰ ਅੱਜ ਫਿਰ ਤੋਂ 1 ਲੱਖ ਕਿਹ ਕਹਿੰਦੇ ਪਾਣੀ ਛੱਡਿਆ ਜਾਣਾ ਵਾ ਲੱਗਾ ਕਿ ਪਾਣੀ ਦਾ ਜਿਹੜਾ ਪੱਧਰ ਮੁੜ ਤੋਂ ਵੱਧ ਸਕਦਾ ਜਾਂ ਨਹੀਂ ਜੇ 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 ਭਾਗੜਾ ਵੱਲੋਂ ਜੋ ਵੀ ਪਾਣੀ ਛੱਡਿਆ ਜਾਂਦਾ 8 ਘੰਟੇ ਬਾਅਦ ਇੱਥੇ ਮਾਰ ਕਰਦਾ ਆ ਕੇ ਤੇ ਇੱਥੋਂ ਲੰਘਦਾ ਹੈ ਫਲੋਰ ਆਪਣੇ ਜਿਹੜਾ ਆਉਂਦਾ ਹੈ ਵੱਲੋਂ ਤੋਂ 50 ਤੋਂ 1 ਲੱਖ ਦੇ ਵਿੱਚ ਆਪਾਂ ਮਤਲਬ ਸਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਹੁੰਦੀ ਤੇ ਅਸੀਂ ਸੇਫ ਹੈ ਪਰ ਸਾਡੀ ٹیم ਇੱਥੇ ਮੌਕੇ ਤੇ ਮੌਜੂਦ ਹੈ ਅਸੀਂ ਮੁਸਤਕੀਅਦ ਹੈ ਜੇ ਵੀ ਕੋਈ ਪ੍ਰੋਬਲਮ ਆਏਗੀ ਅਸੀਂ ਠੀਕ